ਨਿਤਨੇਮ ਕਿਉਂ ਦੱਸਿਆ ਗੁਰੂ ਮਹਾਰਾਜ ਨੇ? ਕਿਉਂ ਦੱਸਿਆ ਸਿਮਰਨ ਕਰਨਾ ਬਾਈ? ਗੁਰੂ ਸਿਆਣੇ ਸੀ ਕਿ ਆਪਾਂ ਸਿਆਣੇ ਆ? ਗੁਰੂ ਵੱਡਾ ਕਿ ਅਸੀਂ ਵੱਡੇ ਆ? ਅਸੀਂ ਬੇਸਮਝਨ ਮਨ ਮੂਰਖ ਅਜਹੂ ਨ ਸਮਝਤ ਸਿੱਖ ਦੇ ਹਾਰਿਓ ਨੀਤ। ਗੁਰੂ ਗ੍ਰੰਥ ਸਾਹਿਬ ਕਹਿੰਦਾ ਉਹ ਮੂਰਖ ਮਨ ਹਰ ਵੇਲੇ ਐਵੇਂ ਰੇੜਕਾ ਪਾ ਕੇ ਪਾਣੀ ਚ ਮਧਾਣੀ, ਉਹ ਬੜਾ ਮਾੜਾ ਹੈ, ਉਹ ਬੜਾ ਮਾੜਾ। ਇਹ ਨਹੀਂ ਕਹਿੰਦਾ ਮੈਂ ਵੀ ਮਾੜਾ ਹੈਗਾ, ਬਸ ਆਹੀ ਕਰੀ ਜਾ ਰਹੇ ਸਾਰਾ ਦਿਨ ਬਹਿ ਕੇ, ਨਾ ਕੋਈ ਜਪਜੀ ਸਾਹਿਬ ਦਾ ਪਾਠ, ਨਾ ਸੁਖਮਨੀ ਸਾਹਿਬ ਦਾ ਪਾਠ, ਨਾ ਰਹਿਰਾਸ ਸਾਹਿਬ ਦਾ ਪਾਠ। ਸਾਡੇ ਘਰ ਸੁੱਖ ਸ਼ਾਂਤੀ ਹੈ ਨਹੀਂ ਜੀ, ਅਸੀਂ ਤਾਂ ਦੁਖੀ ਬੜਾ ਸਾਰਾ ਟੱਬਰ। ਸਾਰੇ ਟੱਬਰ ਨੇ ਕਦੇ ਬਹਿ ਕੇ ਜਪਜੀ ਸਾਹਿਬ ਦਾ ਪਾਠ ਕੀਤਾ ਸੁਖੀ ਹੋਣ ਵਾਸਤੇ? ਕਰਕੇ ਦੇਖ ਲਓ ਬਹਿ ਕੇ ਫਿਰ ਇਕੱਠੇ, ਜੇ ਗੁਆਂਢੀਆਂ ਦੇ ਵੀ ਦੁੱਖ ਨਾ ਭੱਜ ਗਏ ਤਾਂ। ਬੈਠਿਆ ਕਦੀ ਨਹੀਂ, ਬਸ ਮੰਗੀ ਜਾਂਦੇ ਆ ਸੁੱਖ। ਡਾਕਟਰ ਨੂੰ ਕਹਿੰਦੇ ਆ ਬੁਖਾਰ ਹਟਾ ਦਿਓ ਜੀ, ਬੁਖਾਰ ਹਟਾ ਦਿਓ ਜੀ। ਡਾਕਟਰ ਕਹਿੰਦਾ ਦਵਾਈ ਲਈਗਾ? ਦਵਾਈ ਤਾਂ ਨਹੀਂ ਲੈਣੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਦੇਖਤਾ ਭਲਾ ਕਰਕੇ। ਕਹਿੰਦੇ ਸੀ ਉਹ ਤਾਂ ਸੁਣਨੀ ਨਹੀਂ ਨਾ ਪੜ੍ਹਨੀ ਹੈ, ਪਰ ਸਾਨੂੰ ਤੁਸੀਂ ਸੁਖੀ ਕਰ ਦਿਓ। ਮਹਾਰਾਜ ਕਹਿੰਦੇ ਸਰਬ ਰੋਗ ਕਾ ਔਖਦ ਨਾਮ।